ਪੰਜਾਬੀ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਅਮਨ ਦੀ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਅਸੀਂ ਪਹੁੰਚ ਚੁੱਕੇ ਹਾਂ ਜੀ ਕਪੂਰਥਲਾ ਵਿਖੇ, ਜਿੱਥੇ ਕਿ ਕ੍ਰਾਈਮ ਇਨਵੈਸਟੀਗੇਸ਼ਨ ਬਿਊਰੋ ਦੀ ਇੱਕ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਸਤਨਾਮ ਉਮਰਪੁਰੀਆ ਜੀ, ਹਰਮੀਤ ਮੈਮ ਜਲੰਧਰ ਤੋਂ ਅਤੇ ਅਮਨ ਬਾਜਵਾ ਜੀ, ਸਤਵੀਰ ਸਰ ਜੀ ਪਹੁੰਚ ਚੁੱਕੇ ਆ ਤੇ ਅਸੀਂ ਇਸੇ ਵਿਸ਼ੇ ਤੇ ਗੱਲਬਾਤ ਕਰਾਂਗੇ ਜੀ ਉਹਨਾਂ ਦੇ ਨਾਲ।
ਦੇ ਵਿੱਚ ਸਾਡੀ ਟੀਮ ਪਹੁੰਚੀ ਆ। ਸਾਡੇ ਸਤਨਾਮ ਸਿੰਘ ਉਮਰਪੁਰਾ ਜੀ, ਜਿਹੜੇ ਮੁੱਖ ਤੌਰ ਤੇ ਇਸ ਜਗ੍ਹਾ ਤੇ ਸਾਡੀ ਟੀਮ ਦੇ ਨਾਲ ਅਸੀਂ ਆਏ ਆ ਔਰ ਇੱਥੇ ਬਹੁਤ ਵਧੀਆ ਸ਼ਖਸੀਅਤਾਂ ਨੂੰ ਮਿਲਣ ਦਾ ਸਾਨੂੰ ਮੌਕਾ ਮਿਲਿਆ, ਜਿਨ੍ਹਾਂ ਨੇ ਛੋਟੇ-ਛੋਟੇ ਕ੍ਰਾਈਮ ਜਿਹੜੇ ਘਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਹੁੰਦੇ ਨੇ, ਉਹਨਾਂ ਦੇ ਬਾਰੇ ਜਾਗਰੂਕ ਕੀਤਾ ਔਰ ਇੱਕ ਬੜੀ ਸੋਹਣੀ ਟੀਮ ਦਾ ਸੰਗਠਨ ਜਿਹੜਾ ਅੱਜ ਇੱਕ ਤਿਆਰ ਕੀਤਾ ਗਿਆ ਵਾ, ਜਿਹੜਾ ਇਹੋ ਜਿਹੇ ਕ੍ਰਾਈਮ ਨੂੰ ਕੰਟਰੋਲ ਕਰੇਗਾ। ਔਰ ਇਹ ਕ੍ਰਾਈਮ ਜਿਹੜਾ ਘਰਾਂ 'ਚੋਂ ਉੱਠ ਕੇ ਬਾਅਦ 'ਚੋਂ ਸਮਾਜ ਦੇ ਲਈ ਇੱਕ ਬੜਾ ਭੱਦਾ ਜਿਹੜਾ ਕੋਹੜ ਬਣ ਜਾਂਦਾ, ਇਹ ਕੋਹੜ ਨੂੰ ਉੱਠਣ ਤੋਂ ਪਹਿਲਾਂ ਹੀ ਨੱਪਿਆ ਜਾਏਗਾ। ਔਰ ਇਹ ਮੈਂ ਸੋਚਦਾ ਕਿ ਬੜੀ ਅੱਛੀ ਸੋਚ ਆ ਔਰ ਬੜਾ ਵਧੀਆ ਉਪਰਾਲਾ ਏ। ਔਰ ਇਹ ਉਪਰਾਲਾ ਇਕੱਲਾ ਕਪੂਰਥਲੇ 'ਚ ਨਹੀਂ, ਬਲਕਿ ਹੌਲੀ ਹੌਲੀ ਪੂਰੇ ਪੰਜਾਬ ਦੇ ਵਿੱਚ ਇੱਕ ਬੜੀ ਵੱਡੀ ਹਨੇਰੀ ਦੇ ਵਾਂਗ ਇਹ ਚੱਲੇਗਾ ਔਰ ਬੜੀ ਜਲਦੀ ਸਾਡਾ ਸਮਾਜ ਜਿਹੜਾ ਵਾ, ਇਹ ਜਿਹੜੇ ਘਰੇਲੂ ਕ੍ਰਾਈਮ ਨੇ, ਉਹਨਾਂ ਦੇ ਵਿੱਚੋਂ ਮੁਕਤ ਹੋਏਗਾ। ਔਰ ਮੈਂ ਇੱਕ ਵਾਰ ਫਿਰ ਤੋਂ ਵਧਾਈ ਦਿੰਦਾ ਇਹ ਟੀਮ ਨੂੰ, ਜਿਨ੍ਹਾਂ ਨੇ ਇਹ ਯਤਨ ਕੀਤਾ ਹੈ ਕਿ ਇਹੋ ਜਿਹੇ ਕ੍ਰਾਈਮ ਜਿਨ੍ਹਾਂ ਦੀ ਕਦੀ ਕਿਸੇ ਨੇ ਆਵਾਜ਼ ਨਹੀਂ ਚੱਕੀ ਸੀ ਜਾਂ ਕਦੀ ਕਿਸੇ ਨੇ ਸੋਚਿਆ ਹੀ ਨਹੀਂ ਸੀਗਾ ਕਿ ਅਸੀਂ ਇਹਨਾਂ ਕ੍ਰਾਈਮ ਦੇ ਉੱਤੇ ਵੀ ਕੋਈ ਕੰਮ ਕਰਨਾ, ਕੋਈ ਸਾਨੂੰ ਇਹਨਾਂ ਨੂੰ ਰੋਕਣ ਦੀ ਜ਼ਰੂਰਤ ਆ। ਇਹ ਟੀਮ ਜਿਹੜੀ ਸਾਡੇ ਅਮਨ ਵੀਰ ਬਾਜਵਾ ਜੀ, ਇਹਨਾਂ ਦੇ ਨਾਲ ਡਾਕਟਰ ਸਾਹਿਬ, ਕਾਫੀ ਟੀਮ ਇਹਨਾਂ ਦੀ ਮਿਲੀ ਹੈ ਔਰ ਬੜਾ ਸੋਹਣਾ ਉਪਰਾਲਾ ਇਹਨਾਂ ਨੇ ਕੀਤਾ ਹੈ। ਔਰ ਮੈਂ ਚਾਹਾਂਗਾ ਕਿ ਟੀਮ ਰਾਤ ਦਿਨ ਜ਼ਿਆਦਾ ਤਰੱਕੀ ਕਰੇ ਔਰ ਲੋਕਾਂ ਦੇ ਸਹਿਯੋਗ ਦੇ ਨਾਲ ਖਲੋਣ ਔਰ ਸਮਾਜਿਕ ਕ੍ਰਾਈਮ ਨੂੰ ਜਿਹੜਾ ਵਾ ਚੰਗੀ ਤਰ੍ਹਾਂ ਠੱਲ੍ਹ ਪਾਈ ਜਾਏ।
ਸਰ, ਇੱਕ ਸਰਕਾਰ ਤੁਹਾਨੂੰ ਅਹੁਦਾ ਦੇਣ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਆ ਦੇਖੋ ਜੀ, ਇਹ ਸਾਡੀ ਪਾਰਟੀ ਦਾ, ਸਰਕਾਰ ਦਾ ਜੋ ਵੀ ਡਿਸੀਜਨ ਆਵੇਗਾ, ਫਿਲਹਾਲ ਸਾਡਾ ਪ੍ਰਪੋਜ਼ਲ ਗਿਆ ਵਾ, ਸਰਕਾਰ ਉੱਤੇ ਜੋ ਵੀ ਕੰਮ ਕਰੇਗੀ, ਜੋ ਪਾਰਟੀ ਨੂੰ ਲੱਗੇਗਾ ਸਹੀ, ਸਾਡੇ ਸਿਰ ਮੱਥੇ ਆ। ਅਸੀਂ ਪਾਰਟੀ ਦੇ ਸਿਪਾਹੀ ਆ ਔਰ ਸਿਪਾਹੀ ਬਣ ਕੇ ਅਸੀਂ ਕੰਮ ਕਰਨਾ ਵਾ। ਔਰ ਮੈਂ ਕਹਿੰਦਾ ਅੱਜ ਇੱਥੇ ਇਹ ਗੱਡੀ ਨੂੰ ਅੱਗ ਲੱਗੀ ਆ ਔਰ ਪੰਜਾਬ ਸਰਕਾਰ ਨੇ ਇੰਨੀ ਤਰੱਕੀ ਕੀਤੀ, ਅੱਜ ਸੱਚਮੁੱਚ ਲੱਗਾ ਕਿ ਵਾਕਈ ਇੱਕ ਅੱਛਾ ਬਦਲਾਅ ਆਇਆ ਕਿ ਅੱਗ ਲੱਗੀ ਆ ਔਰ 2 ਮਿੰਟ ਦੇ ਵਿੱਚ, ਬਿਲਕੁਲ 2 ਮਿੰਟ ਦੇ ਵਿੱਚ ਫਾਇਰ ਬ੍ਰਿਗੇਡ ਦੀ ਗੱਡੀ ਆ ਗਈ ਆ। ਜਦ ਕਿ ਪਹਿਲੇ ਕੀ ਹੁੰਦਾ ਸੀਗਾ ਕਿ ਫੋਨ ਕਰੀ ਜਾਣੇ, ਪਤਾ ਨਹੀਂ ਗੱਡੀ ਕਿੱਥੇ ਆ ਗਈ, ਕੀ ਨਹੀਂ, ਬਹੁਤ ਜ਼ਿਆਦਾ ਨੁਕਸਾਨ ਹੋ ਜਾਂਦਾ ਸੀਗਾ। ਔਰ ਬੜੀ ਜਲਦੀ ਜਿਹੜਾ ਵਾ ਮੈਂ ਲਾਈਵ ਵੀ ਕੀਤਾ ਉਸ ਚੀਜ਼ ਨੂੰ ਆਪਣੇ ਪੇਜ ਤੋਂ, ਕਿਉਂਕਿ ਮੈਨੂੰ ਇੱਕ ਦੁੱਖ ਤੇ ਲੱਗਾ ਕਿ ਗੱਡੀ ਨੂੰ ਅੱਗ ਲੱਗ ਗਈ, ਪਰ ਨਾਲ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਔਰ ਜਲਦੀ ਪੰਜਾਬ ਸਰਕਾਰ ਨੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਆ ਕੇ ਉਹ ਅੱਗ ਨੂੰ ਕੰਟਰੋਲ ਕਰ ਲਿਆ। ਔਰ ਇਹ ਬੜਾ ਵਧੀਆ ਕੰਮ ਜਿਹੜਾ ਮਾਨ ਸਰਕਾਰ ਨੇ ਇਹ ਕੀਤਾ ਹੈ ਕਿ ਜਿਹੜੀ ਅੱਜ ਸਮਾਜ ਦੀਆਂ ਜ਼ਰੂਰਤਾਂ ਸੀਗੀਆਂ, ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਔਰ ਹਮੇਸ਼ਾ ਜੋ ਸਮਾਜਿਕ ਦੇ ਤੱਥਾਂ, ਬੁਰਾਈ ਦੇ ਤੱਥ ਨੇ, ਉਹਨਾਂ ਦਾ ਵਿਰੋਧ ਕਰਾਂਗੇ।
ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਪਰਮਪਾਲ ਸਿੰਘ ਜੀ।
ਹਾਂਜੀ, ਕਿੱਥੋਂ ਸਰ ਬਿਲੋਂਗ ਕਰਦੇ ਤੁਸੀਂ?
ਮੈਂ ਕਰਤਾਰਪੁਰ ਲਾਗੇ ਵਿਲੇਜ ਮੋਮਨਪੁਰ ਹੈ ਜੀ।
ਠੀਕ ਹੈ ਜੀ। ਤੇ ਸਰ, ਅੱਜ ਤੁਸੀਂ ਕਪੂਰਥਲਾ ਵਿੱਚ ਜੋ ਮੀਟਿੰਗ ਰੱਖੀ ਹੈ, ਇਸ ਵਿਸ਼ੇ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਡਮ ਦੇਖੋ, ਸਾਡੀ ਟੀਮ ਪਹਿਲਾਂ ਵੀ ਬਣੀ ਸੀਗੀ, ਪਰ ਉਹ ਟੀਮ ਦੇ ਵਿੱਚ ਇਹ ਟੀਮ ਹੁਣ ਵੱਖਰੀ ਤਾਂ ਉਹਨਾਂ ਤੋਂ ਕੀਤੀ ਗਈ ਆ।
ਪਹਿਲਾਂ ਕਿਸ ਟੀਮ ਵਿੱਚ ਸੀ ਤੁਸੀਂ?
ਇਹ ਕ੍ਰਾਈਮ ਬ੍ਰਾਂਚ ਹੀ ਸੀਗੀ।
ਠੀਕ ਹੈ।
ਉਸ ਟੀਮ ਦੇ ਵਿੱਚ ਕੁਝ ਮੈਂਬਰ ਇਦਾਂ ਦੇ ਸੀ ਜਿਹੜੇ ਲੋਕਾਂ ਨੂੰ ਗੁੰਮਰਾਹ ਕਰਕੇ ਉਹਨਾਂ ਤੋਂ ਪੈਸੇ, ਉਹਨਾਂ ਨੂੰ ਲੋਨ ਦਵਾਉਂਦੇ ਸੀ ਜਾਂ ਕਿਸੇ ਦੇ ਏਜੰਟਾਂ ਤੋਂ ਤੁਹਾਨੂੰ ਪੈਸੇ ਦਵਾ ਕੇ ਦਿੰਦੇ ਆ, ਉਹਨਾਂ ਵਿੱਚੋਂ ਹਿੱਸਾ ਰੱਖਦੇ ਸੀਗੇ। ਇਹਨਾਂ ਨੇ ਹੋਰ ਵੀ ਬਹੁਤ ਜਾਅਲੀ ਕਾਰਡ ਬਣਾ ਕੇ ਵੀ ਉਹਨਾਂ ਨੇ ਬਹੁਤ ਦਿੱਤੇ ਆ ਲੋਕਾਂ ਨੂੰ ਜਾਅਲੀ ਕਾਰਡ, ਕਿਸੇ ਤੋਂ 3000 ਲੈ ਲਿਆ, ਕਿਸੇ ਤੋਂ 1000 ਲੈ ਲਿਆ, ਕਿਸੇ ਤੋਂ 2000 ਲੈ ਲਿਆ। ਇਦਾਂ ਦੇ ਕੰਮ ਬਹੁਤ ਕੀਤੇ। ਇਸ ਕਰਕੇ ਅਸੀਂ ਇਹ ਟੀਮ ਆਪਣੀ ਵੱਖਰੀ ਬਣਾ ਰਹੇ ਹਾਂ।
ਠੀਕ ਹੈ ਜੀ।
ਹਾਂਜੀ।
ਤੇ ਇਸ ਵਿੱਚ ਕੀ ਕੀ ਕੰਮ ਕੀਤੇ ਜਾ ਰਹੇ ਆ ਸਰ?
ਇਹਦੇ ਵਿੱਚ ਆਹ ਦੇਖੋ ਜੀ, ਜੋ ਧੱਕਾ ਹੋਣ ਡਿਆ ਆ ਕਿਸੇ ਦੇ, ਕੋਈ ਵੀ ਕ੍ਰਾਈਮ ਆ, ਕ੍ਰਾਈਮ ਦੇ ਅਸੀਂ ਨਾਲ ਖੜੇ ਆ। ਕੋਈ ਵੀ ਕਰੂਗਾ ਕ੍ਰਾਈਮ, ਅਸੀਂ ਉਹਦੇ ਖਿਲਾਫ ਖੜੇ ਆ।
ਪਹਿਲਾਂ ਵੀ ਤੁਸੀਂ ਕਿਸੇ ਐਨਜੀਓ ਵਿੱਚ ਸੀਗੇ ਸਰ?
ਮੈਂ ਕਿਸਾਨ ਯੂਨੀਅਨ ਦਾ ਉਹਨਾਂ ਦਾ ਮੈਂਬਰ ਹਾਂ ਜੀ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ?
ਮੈਨੂੰ ਤਾਂ 3 ਕੁ ਸਾਲ ਹੋ ਗਏ ਜੀ।
ਠੀਕ ਹੈ ਜੀ, ਓਕੇ ਸਰ। ਸਰ, ਅੱਜ ਜੋ ਕਪੂਰਥਲਾ ਵਿੱਚ ਇੱਕ ਮੀਟਿੰਗ ਰੱਖੀ ਗਈ ਹੈ, ਕਿਸ ਵਿਸ਼ੇ ਤੇ ਕੀ ਕਹਿਣਾ ਚਾਹੋਗੇ ਤੁਸੀਂ?
ਮੈਂ ਜੀ ਸਤਨਾਮ ਸਿੰਘ ਉਮਰਪੁਰਾ, ਬਟਾਲਾ ਤੋਂ ਬਿਲੋਂਗ ਕਰਦਾ ਹਾਂ। ਅੱਜ ਸਾਡੀ ਕ੍ਰਾਈਮ ਕੰਟਰੋਲ ਦੀ ਇੱਕ ਨਵੀਂ ਟੀਮ, ਉਹਨੂੰ ਅਸੀਂ ਨਵੇਂ ਢੰਗ ਦੇ ਨਾਲ ਅੱਗੇ ਲੈ ਕੇ ਆ ਰਹੇ ਹਾਂ। ਬਸ ਉਸੇ ਸਿਲਸਿਲੇ ਦੇ ਵਿੱਚ ਹੀ ਸਾਡੇ ਜਿੰਨੇ ਵੀ ਕਪੂਰਥਲਾ ਏਰੀਏ ਦੇ ਸਾਡੇ ਸੱਜਣ, ਸਾਡੀਆਂ ਭੈਣਾਂ, ਭਰਾ, ਇਹ ਸਾਰੇ ਇੱਥੇ ਇਕੱਤਰ ਹੋਏ ਆ। ਤੇ ਕੋਈ ਆਪਾਂ 20 ਕੁ ਦਿਨ ਦਾ ਟਾਈਮ ਲੈਂਦੇ ਹਾਂ। 20 ਕੁ ਦਿਨ ਤੱਕ ਇਹ ਜਿਹੜੀ ਸਾਡੀ ਜਥੇਬੰਦੀ ਆ, ਜਿਹੜੀ ਸਾਡੀ ਕ੍ਰਾਈਮ ਟੀਮ ਆ, ਇਹਨੂੰ ਅਸੀਂ ਲਾਂਚ ਕਰਾਂਗੇ ਜੀ। ਉਹ ਜਿਹੜਾ ਲਾਂਚ ਕਿੱਥੇ ਕਰਨਾ ਆ, ਉਹ ਦੇਖਾਂਗੇ ਜੀ, ਜਾਂ ਜਲੰਧਰ ਕਰਾਂਗੇ ਜਾਂ ਬਟਾਲਾ ਕਰਾਂਗਾ, ਜਾਂ ਕਿਤੇ ਜੇ ਸਾਨੂੰ ਲੋੜ ਪਈ ਤੇ ਸ਼ਾਇਦ ਕਪੂਰਥਲਾ ਦੇ ਵਿੱਚ ਵੀ ਫੰਕਸ਼ਨ ਰੱਖ ਸਕਦੇ ਆ। ਇਹਦੇ ਵਿੱਚ ਇਹੋ ਚੀਜ਼ਾਂ ਜੀ, ਅੱਜ ਕੱਲ ਬਹੁਤ ਜ਼ਿਆਦਾ ਗਰੀਬ ਲੋਕਾਂ ਤੇ ਅਤਿਆਚਾਰ ਹੋ ਰਿਹਾ। ਜਿਹੜੇ ਗਰੀਬ ਆ, ਉਹਨਾਂ ਨੂੰ ਲਤਾੜਿਆ ਜਾ ਰਿਹਾ ਆ। ਉਹਨਾਂ ਦੀ ਹਿਫਾਜ਼ਤ ਤੇ ਸੇਵਾ ਵਾਸਤੇ ਇਹ ਜਿਹੜਾ ਸਾਡਾ ਗਰੁੱਪ ਆ, ਇਹ ਅਸੀਂ ਖੜਾ ਕੀਤਾ ਆ। ਅਸੀਂ ਤੇ ਮੈਂ ਤੇ ਪੀਟਰ ਚੀਦਾ ਜੀ 25-30 ਸਾਲ ਤੋਂ ਆਪਣੀਆਂ ਜਥੇਬੰਦੀਆਂ ਚਲਾ ਹੀ ਰਹੇ ਆ, ਲੇਕਿਨ ਇੱਧਰ ਵਾਲੇ ਸਾਡੇ ਬੱਚੇ ਵੀ ਲਾ ਲਓ, ਸਾਡੀਆਂ ਭੈਣਾਂ ਲਾ ਲਓ, ਸਾਡੇ ਛੋਟੇ ਭਰਾ ਲਾ ਲਓ, ਸਤਵੀਰ ਭਾਜੀ, ਸਾਡੇ ਅਮਨ ਬਾਜਵਾ ਜੀ, ਪ੍ਰੀਤੀ ਜੀ, ਡਾਕਟਰ ਹਰਮੀਤ ਜੀ, ਅਮਨ ਮੈਡਮ ਜੀ, ਇਹਨਾਂ ਸਾਰਿਆਂ ਨੇ ਉਪਰਾਲਾ ਕੀਤਾ ਕਿ ਕਿਉਂ ਨਾ ਹੀ ਆਪਣਾ ਇੱਕ ਇੱਥੇ ਵੀ ਗਰੁੱਪ ਬਣਾਇਆ ਜਾਵੇ। ਅੱਜ ਆਏ ਸੀਗੇ ਤੇ ਬਹੁਤ ਮਾਣ ਸਤਿਕਾਰ ਦਿੱਤਾ ਸਾਨੂੰ ਕਪੂਰਥਲੇ ਦੇ ਭੈਣ ਭਰਾਵਾਂ ਨੇ। ਤੇ ਇਹਨੂੰ ਹੁਣ ਆਪਣੇ ਸਿਸਟਮ ਦੇ ਨਾਲ ਸਿੱਝ ਸਿੱਝੇ ਇਹਨੂੰ ਅਸੀਂ ਅੱਗੇ ਵਧਾਵਾਂਗੇ ਤੇ ਜਿਹੜੇ ਗਰੀਬ ਆ, ਉਹਨਾਂ ਦੇ ਨਾਲ ਹੱਕ ਸੱਚ ਦੀ ਲੜਾਈ ਲੜਾਂਗੇ।
ਸਮਾਜ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਸਮਾਜ ਨੂੰ ਇਹੋ ਮੈਸੇਜ ਦੇਣਾ ਚਾਹੁੰਦੇ ਆ ਜੀ, ਅੱਜ ਕੱਲ੍ਹ ਜਿਹੜਾ ਸਿਸਟਮ ਚੱਲਣ ਡਿਆ ਵਾ ਨਸ਼ਿਆਂ ਦਾ, ਜਾਂ ਜਿਹੜੇ ਆ ਲੋਕੀ ਆ ਜਿਹੜੇ ਟਰੈਵਲ ਏਜੰਟ ਠੱਗੀਆਂ ਠੁੱਗੀਆਂ ਮਾਰਨ ਡੇ ਨੇ, ਮੈਂ ਇਹਨਾਂ ਨੂੰ ਇਹੋ ਚੀਜ਼ ਕਰਨਾ ਚਾਹੁੰਦਾ ਵੀ ਇਹਨਾਂ ਚੀਜ਼ਾਂ ਤੋਂ ਵੀ ਬਚ ਕੇ ਰਹੋ ਤੇ ਥੋੜਾ ਕਿ ਸੱਚਾਈ ਵਾਲੇ ਪਾਸੇ ਚਲੋ।
ਲੋਨ ਵਾਲੇ ਵੀ ਜ਼ਿਆਦਾ ਠੋਕ ਨੇ।
ਤੇ ਜਿਹੜੇ ਮਾੜੇ ਕੰਮ ਕਰਦੇ ਉਹਨੂੰ ਛੱਡੋ ਤੇ ਆਪਣੀ ਹੱਕ ਸੱਚ ਦੀ ਰੋਟੀ ਕਮਾਓ ਤੇ ਖਾਓ।
ਅਮਨ ਪ੍ਰਤਾਪ ਸਿੰਘ ਬਾਜਵਾ ਜੀ, ਮੈਂ ਪਹਿਲੇ ਕ੍ਰਾਈਮ ਕੰਟਰੋਲ ਆਰਗੇਨਾਈਜੇਸ਼ਨ ਦਾ ਸਟੇਟ ਵਾਈਸ ਪ੍ਰੈਜ਼ੀਡੈਂਟ ਰਹਿ ਚੁੱਕਾ। ਸੋ ਸਾਨੂੰ ਅੱਜ ਅਸੀਂ ਆਪਣੀ ਨਵੀਂ ਸੰਸਥਾ, ਜਿਹਦਾ ਨਾਮ ਆ ਕ੍ਰਾਈਮ ਇਨਵੈਸਟੀਗੇਸ਼ਨ ਬਿਊਰੋ ਆਰਗੇਨਾਈਜੇਸ਼ਨ ਦਾ ਅੱਜ ਉਦਘਾਟਨ ਕੀਤਾ। ਸੋ 15 ਤੋਂ 20 ਦਿਨ ਦੇ ਵਿੱਚ ਸਾਡਾ ਰਜਿਸਟ੍ਰੇਸ਼ਨ ਹੋ ਕੇ ਸਾਨੂੰ ਰਜਿਸਟ੍ਰੇਸ਼ਨ ਨੰਬਰ ਮਿਲ ਜੂਗਾ। ਉਸ ਤੋਂ ਬਾਅਦ ਮੇਰੀ ਪੂਰੀ ਕਪੂਰਥਲਾ ਟੀਮ, ਪੂਰੇ ਪੰਜਾਬ ਦੇ ਅਹੁਦੇਦਾਰ ਸਾਡੇ ਨਾਲ, ਮੇਰਾ ਸਰਦਾਰ ਸਤਵੀਰ ਸਿੰਘ ਜੀ, ਡਾਕਟਰ ਰਮੀਤ ਕੌਰ ਜੀ, ਸਾਡੇ ਪਰਮਪਾਲ ਜੀ, ਸਾਡੇ ਤਰਨ ਸੂਦ ਜੀ, ਮਦਨ ਲਾਲ ਜੀ, ਮੇਰੇ ਅਨੇਕਾਂ ਵੀਰ ਜਿਨ੍ਹਾਂ ਦਾ ਮੈਂ ਨਾਂ ਨਹੀਂ ਲੈ ਸਕਦਾ, ਸਾਰਿਆਂ ਦਾ ਬਹੁਤ ਭਰਵਾਂ ਹੁੰਗਾਰਾ ਮਿਲਿਆ। ਸੋ ਸਾਡੀ ਟੀਮ ਦੀ ਇੱਥੇ ਮੀਟਿੰਗ ਰੱਖੀ ਗਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਸਰਦਾਰ ਸਤਨਾਮ ਸਿੰਘ ਉਮਰਪੁਰਾ ਜੀ, ਸਾਡੇ ਪੀਟਰ ਚੀਤਾ ਜੀ, ਹੋਰ ਅਨੇਕਾਂ ਵੀਰ ਇੱਥੇ ਪਹੁੰਚੇ ਆ। ਅਸੀਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ, ਜਿਹਨਾਂ ਜਥੇਬੰਦੀਆਂ ਨੇ ਸਾਡੀ ਜਥੇਬੰਦੀ ਦਾ ਸਾਥ ਦੇਣ ਦਾ ਸਾਨੂੰ ਵਿਸ਼ਵਾਸ ਦਿਵਾਇਆ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪਿੰਡੋਂ ਪਿੰਡੀ ਜਾ ਕੇ ਸਭ ਤੋਂ ਪਹਿਲਾਂ ਨਸ਼ੇ ਦਾ ਮੁੱਦਾ ਚੱਕਾਂਗੇ। ਜਿਹੜੇ ਨੌਜਵਾਨ ਵੀਰ ਆਪਣੇ ਨਸ਼ੇ ਦੀ ਜ਼ਿੰਦਗੀ ਤੋਂ, ਉਹਨਾਂ ਦੇ ਪੇਰੈਂਟਸ ਨਾਲ ਗੱਲਬਾਤ ਕਰਕੇ ਉਹਨਾਂ ਨੂੰ ਗਾਈਡ ਕਰਕੇ ਪੰਜਾਬ ਸਰਕਾਰ ਦੀ ਸਹਾਇਤਾ ਦੇ ਨਾਲ ਉਹਨਾਂ ਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਦਾਖਲ ਕਰਵਾਇਆ ਜਾਵੇਗਾ, ਤਾਂ ਜੋ ਆਪਣੇ ਨਸ਼ੇ ਦੇ ਕੋਹੜ ਵਾਲੀ ਜ਼ਿੰਦਗੀ ਨੂੰ ਛੱਡ ਕੇ ਇੱਕ ਵਧੀਆ ਜ਼ਿੰਦਗੀ ਜੀ ਸਕਣ। ਨਾਲ ਦੀ ਨਾਲ ਅਸੀਂ ਪਿੰਡਾਂ ਦੇ ਵਿੱਚ ਸੈਮੀਨਾਰ ਕਰਾਂਗੇ, ਹੋਰ ਜਿੱਥੇ ਵੀ ਸਾਡੀ ਧੀਆਂ ਭੈਣਾਂ ਤੇ ਅੱਤਿਆਚਾਰ ਹੁੰਦਾ, ਉਹਦਾ ਆਵਾਜ਼ ਬੁਲੰਦ ਕਰਾਂਗੇ। ਅਸੀਂ ਕਿਸੇ ਕੋਲੋਂ ਵੀ ਡਰ ਕੇ, ਸਾਡੀ ਸੰਸਥਾ ਕਿਸੇ ਕੋਲੋਂ ਵੀ ਡਰ ਕੇ ਆਪਣੀ ਆਵਾਜ਼ ਗੁੰਮਰਾਹ ਨਹੀਂ ਕਰੂਗੀ। ਜਿਹੜਾ ਵੀ ਸਾਡੀ ਸੰਸਥਾ ਦੇ ਕੋਲ ਕੋਈ ਵੀ ਆਵੇ, ਚਾਹੇ ਕੋਈ ਏਜੰਟੀ ਦਾ ਕੇਸ ਹੋਵੇ, ਚਾਹੇ ਕੋਈ ਲੋਨ ਡਿਪਾਰਟਮੈਂਟ ਦਾ ਕੇਸ ਹੋਵੇ, ਕਿਸੇ ਤਰ੍ਹਾਂ ਦਾ ਵੀ ਕ੍ਰਾਈਮ ਹੁੰਦਾ ਹੋਵੇ, ਅਸੀਂ ਡਟ ਕੇ ਉਹਦਾ ਮੁਕਾਬਲਾ ਕਰਾਂਗੇ। ਸਾਡੀ ਜਥੇਬੰਦੀ ਠੋਕ ਕੇ ਉਹਦਾ ਸਾਥ ਦੇਊਗੀ। ਸੋ ਧੰਨਵਾਦ, ਸਾਨੂੰ ਬਹੁਤ ਭਰਵਾਂ ਹੁੰਗਾਰਾ ਪੂਰੇ ਪੰਜਾਬ ਦੇ ਵਿੱਚੋਂ ਸਾਨੂੰ ਭਰਵਾਂ ਹੁੰਗਾਰਾ ਮਿਲਿਆ। ਜਿਸ ਦਿਨ ਸਾਡੀ ਰਜਿਸਟ੍ਰੇਸ਼ਨ ਹੁੰਦੀ ਆ, ਵੱਡੇ ਪੱਧਰ ਤੇ ਜਾਂ ਕਪੂਰਥਲਾ ਜਾਂ ਬਟਾਲੇ ਦੇ ਵਿੱਚ ਅਸੀਂ ਇੱਕ ਆਪਣਾ ਦੂਸਰਾ ਰੈਲੀ ਕੱਢਾਂਗੇ। ਸੋ ਸਾਨੂੰ ਬਹੁਤ ਆਸ ਉਮੀਦ ਆ ਕਿ ਆਮ ਜਿੰਨੇ ਵੀ ਸੰਸਥਾ ਸਾਡੇ ਨਾਲ, ਸਾਨੂੰ ਸਾਰੀਆਂ ਰਲ ਮਿਲ ਕੇ ਅਸੀਂ ਕੰਮ ਕਰਾਂਗੇ।
ਸਰ, ਕਈ ਵਾਰੀ ਬਾਜਵਾ ਜੀ, ਇੱਦਾਂ ਹੁੰਦਾ ਕਿ ਜਦੋਂ ਜਿਹੜੀ ਸਾਡੀ ਆਪਣੀ ਸੰਸਥਾ ਨਾਲ ਤੁਹਾਡੇ ਨਾਲ ਜੁੜੇ ਆ, ਜਿੱਦਾਂ ਤੁਸੀਂ ਦੱਸਿਆ ਏਜੰਟੀ ਦੇ ਕੇ ਜਾਂ ਕਿਸੇ ਵੀ, ਕਈ ਵਾਰੀ ਹੁੰਦਾ ਕਿ ਜਿਹੜੇ ਆਪਣੀ ਸੰਸਥਾ ਨਾਲ ਜੁੜੇ ਉਹਨਾਂ ਨਾਲ ਮਿਲ ਜਾਂਦੇ ਪੈਸੇ ਦੇ ਵਿੱਚ, ਲੈਣ ਦੇਣ ਦੇ ਵਿੱਚ।
ਜਨਾਬ, ਕੋਈ ਹੋਵੇ, ਚਾਹੇ ਮੈਂ ਹੋਵਾਂ, ਆਪਾਂ ਔਨ the support ਉਹਦੀ ਠੋਕ ਕੇ ਵਿਰੋਧ ਕਰਾਂਗੇ, ਚਾਹੇ ਕੋਈ ਹੋਵੇ। ਜੇ ਸਾਡੀ ਸੰਸਥਾ ਦਾ ਕੋਈ ਇਦਾਂ ਦਾ ਕੰਮ ਕਰਦਾ ਲੱਭੂਗਾ, ਉਹਨੂੰ ਟਰਮੀਨੇਟ ਕਰਾਂਗੇ ਤੇ ਉਸ ਪ੍ਰਸ਼ਾਸਨ ਦੇ ਠੋਕ ਕੇ ਪਰਚਾ ਕਰਾਵਾਂਗੇ ਤੇ ਬਣਦੀ ਕਾਰਵਾਈ ਕਰਕੇ ਉਹਨੂੰ ਜੇਲ੍ਹ 'ਚ ਸੁੱਟਾਂਗੇ। ਜੋ ਅਸੀਂ ਕਹਿ ਤਾ ਉਹ ਅਟੱਲ ਆ, ਕਿਸੇ ਕੋਲੋਂ ਡਰਦੇ ਨਹੀਂ, ਨਾ ਕਿਸੇ ਨੂੰ ਡਰਨ ਦੇਵਾਂਗੇ, ਨਾ ਸਾਨੂੰ ਕਿਸੇ ਦਾ ਡਰ ਆ, ਨਾ ਸਾਨੂੰ ਕਿਸੇ ਦਾ ਖੌਫ ਆ। ਅਸੀਂ ਆਜ਼ਾਦ ਬੰਦੇ ਆ ਤੇ ਆਜ਼ਾਦ ਹੀ ਰਵਾਂਗੇ।
ਪਹਿਲਾਂ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਸਤਬੀਰ ਸਿੰਘ ਤੇ ਮੈਂ ਪਹਿਲਾਂ ਕ੍ਰਾਈਮ ਕੰਟਰੋਲ ਦੇ ਵਿੱਚ ਜਿਹੜਾ ਅਸੀਂ ਤੇ ਅਮਨ ਪ੍ਰਤਾਪ ਸਿੰਘ ਬਾਜਵਾ ਦੀ ਸਾਡੀ ਸਾਰੀ ਟੀਮ ਜਿਹੜੀ ਅਸੀਂ ਕੰਮ ਕਰਦੇ ਸੀਗੇ, ਤਕਰੀਬਨ ਅਸੀਂ ਸਾਰੇ ਜਣਿਆਂ ਨੇ ਉਹ ਕ੍ਰਾਈਮ ਕੰਟਰੋਲ ਦੀ ਸਾਰੀ ਟੀਮ ਅਸੀਂ ਉਹਨਾਂ ਦਾ ਜਿਹੜਾ ਟਰਮੀਨੇਟ ਕਰ ਚੁੱਕੇ ਆ, ਉਹਨਾਂ ਨੂੰ ਛੱਡ ਚੁੱਕੇ ਆ ਤੇ ਅਸੀਂ ਆਪਣੀ ਜਿਹੜੀ ਆ ਸੰਸਥਾ ਰਜਿਸਟਰ ਕਰਵਾਉਣ ਜਾ ਰਹੇ ਆ। ਜਿਹੜੀ ਉਹ ਸੰਸਥਾ ਰਜਿਸਟਰ ਕਰਵਾਈ ਆ, ਉਹਦੇ ਵਿੱਚ ਅਸੀਂ ਜਿੰਨੇ ਵੀ ਆ ਸਾਫ਼ ਤੋਂ ਸਾਫ਼ ਸੁਥਰੇ ਜਿਹੜੇ ਆ ਬੰਦੇ ਉਹ ਰੱਖਾਂਗੇ। ਕੋਈ ਵੀ ਜਿਹੜਾ ਇਹਦੇ ਵਿੱਚ ਕੋਈ ਗਲਤ ਕੰਮ ਉਹ ਨਹੀਂ ਕੀਤਾ ਜਾਵੇਗਾ। ਅਗਰ ਕੋਈ ਸਾਡੀ ਟੀਮ ਹੋਵੇ ਚਾਹੇ ਕੋਈ ਵੀ ਹੋਵੇ, ਗਲਤ ਕੰਮ ਕਰਦਾ ਆ ਤੇ ਉਹਦੇ ਤੇ ਤੁਰੰਤ ਪਰਚਾ ਹੋਵੇਗਾ ਤੇ ਉਹ ਤੁਰੰਤ ਸਾਡੀ ਟੀਮ ਦੇ ਵਿੱਚੋਂ ਵੀ ਟਰਮੀਨੇਟ ਕੀਤਾ ਜਾਵੇਗਾ।
ਸਰ, ਇਹਨਾਂ ਦੇ ਕੀ ਜਿਹੜੀ ਤੁਸੀਂ ਟੀਮ ਤਿਆਰ ਕਰ ਰਹੇ, ਇਹਨਾਂ ਦੇ ਕੀ ਕਾਰਡ ਵਗੈਰਾ ਵੀ ਬਣਾਏ ਜਾਣਗੇ?
ਹਾਂਜੀ, ਸਾਰਿਆਂ ਦੇ ਕਾਰਡ ਬਣਾਏ ਜਾਣਗੇ, ਸਾਰਿਆਂ ਦੇ ਜਿਹੜੇ ਆ ਅਹੁਦੇ ਆ ਉਹ ਵੱਖਰੇ ਵੱਖਰੇ ਉਹ ਦਿੱਤੇ ਜਾਣਗੇ ਤੇ ਜਿਹੜੀ ਵੀ ਟੀਮ ਦੇ ਬੰਦੇ ਆਪਣੇ ਕੰਮ ਕਰਨ ਜਾਂਦੇ ਆ, ਉਸ ਬੰਦਿਆਂ ਨੂੰ ਜਿਹੜੇ ਜਿਹੜੇ ਸ਼ਹਿਰ ਦੇ ਵਿੱਚ ਜਾਣਗੇ ਉਹਨਾਂ ਦੇ ਨਾਮ ਜਿਹੜੇ ਆ ਉਹ ਲਿਖਤੀ ਰੂਪ ਵਿੱਚ ਲਿਖੇ ਜਾਣਗੇ ਕਿ ਆਹ ਬੰਦੇ ਜਿਹੜੇ ਆ ਪੰਜ ਆਹ ਪਿੰਡ ਦੇ ਵਿੱਚ ਜਾਂ ਸ਼ਹਿਰ ਦੇ ਵਿੱਚ ਉਹ ਕੰਮ ਕਰਨ ਗਏ ਆ।
ਹੈਲੋ, ਹਾਂਜੀ ਹਾਂਜੀ, ਕੀ ਹਾਲ ਚਾਲ?
ਬਾਜਵਾ ਜੀ, ਕਈ ਵਾਰੀ ਇਸ ਤਰ੍ਹਾਂ ਹੋ ਜਾਂਦਾ ਕਿ ਕਾਰਡ ਤਾਂ ਸੰਸਥਾ ਦੇ ਬਣ ਜਾਂਦੇ ਆ, ਲੇਕਿਨ ਜਿਹੜੇ ਬੰਦੇ ਕਾਰਡ ਬਣਾ ਲੈਂਦੇ, ਕਈ ਵਾਰੀ ਵੈਸੇ ਹੀ ਉਹਨਾਂ ਦੇ ਉੱਤੇ ਦਬਕਾ ਮਾਰ ਦਿੰਦੇ ਆਮ ਬੰਦੇ ਨੂੰ, ਉਹਨਾਂ ਬਾਰੇ ਕੀ ਕਹਿਣਾ?
ਨਹੀਂ ਜੀ, ਨਜਾਇਜ਼ ਕਿਸੇ ਨੂੰ ਤੰਗ ਨਹੀਂ ਕੀਤਾ ਜਾਊਗਾ, ਕਿਉਂਕਿ ਇਹੋ ਜਿਹਾ ਕੰਮ ਜਿਹੜਾ ਪਹਿਲਾਂ ਇਹ CRO crime control ਦੇ ਵਿੱਚ ਕੀਤਾ ਜਾਂਦਾ ਸੀ, ਤਾਂ ਹੀ ਅਸੀਂ ਉਹ ਚੀਜ਼ ਨੂੰ ਛੱਡ ਕੇ ਜਿਹੜੀ ਆਪਦੀ ਸੰਸਥਾ ਜਿਹੜੀ ਆ ਉਹ ਬਣਾਈ ਆ। ਤੇ ਅਸੀਂ ਕਿਸੇ ਨੂੰ ਵੀ ਬਖਸ਼ਾਂਗੇ ਨਹੀਂ, ਚਾਹੇ ਉਹ ਲੋਨ ਡਿਪਾਰਟਮੈਂਟ ਦਾ ਕੰਮ ਹੋਵੇ ਜਾਂ ਕੋਈ ਵੀ ਹੋਵੇ, ਕਿਸੇ ਨੂੰ ਵੀ ਅਸੀਂ ਇਹ ਬਖਸ਼ਾਂਗੇ ਨਹੀਂ।
ਸਤਬੀਰ ਜੀ, ਇਹ ਤੁਸੀਂ ਜਿਹੜੀ NGO ਬਣਾ ਰਹੇ ਹੋ, ਬਣ ਚੁੱਕੀ ਹੈ, ਇਹਦੇ ਵਿੱਚ ਕਿਹੜੇ ਕਿਹੜੇ ਕੇਸ ਤੁਸੀਂ ਹੈਂਡਲ ਕਰ ਰਹੇ ਹੋ?
ਮੈਡਮ ਜੀ, ਜਾਂ ਜੇਕਰ ਕਿਸੇ ਕੁੜੀ ਨਾਲ ਧੱਕਾ ਹੋ ਰਿਹਾ ਜਾਂ ਸਹੁਰਾ ਪਰਿਵਾਰ ਤੰਗ ਕਰ ਰਿਹਾ, ਕਿਸੇ ਦੀ ਸੁਣਵਾਈ ਨਹੀਂ ਹੁੰਦੀ ਜਾਂ ਕਿਸੇ ਨਾਲ ਕੋਈ ਗਲਤ ਅਤਿਆਚਾਰ ਹੋ ਰਿਹਾ ਵਾ, ਹਰ ਪੱਖੋਂ ਸਾਡੀ ਜਿਹੜੀ ਆ ਉਹ ਟੀਮ ਨਾਲ ਖੜੂਗੀ। ਤੇ ਸਾਨੂੰ ਆਸ ਹੈ ਕਿ ਸਾਡੀ ਟੀਮ ਜਿਹੜੀ ਆ ਉਹ ਚੈਨ ਟੂ ਚੈਨ ਬਣ ਕੇ ਜਿਹੜੀ ਚੱਲੂਗੀ ਤੇ ਸਾਡੇ ਨਾਲ ਸਤਨਾਮ ਸਿੰਘ ਜੀ ਤੇ ਪੀਟਰ ਚੀਤਾ ਜੀ, ਉਹ ਸਾਰੇ ਜਾਣੇ ਜਿਹੜੇ ਆ ਉਹ ਸਾਡਾ ਸਾਥ ਦੇਣਗੇ। ਇਹਦੇ ਵਿੱਚ ਜਿਹੜੀ ਸਾਡੀ ਟੀਮ ਦੇ ਜਿਹੜੇ ਮੈਂਬਰ ਨੇ ਉਹ ਹੈਗੇ ਆ ਉਹ ਅਮਨ ਪ੍ਰਤਾਪ ਸਿੰਘ ਬਾਜਵਾ ਜੀ, ਸਤਬੀਰ ਸਿੰਘ ਜੀ ਤੇ ਪਰਮਪਾਲ ਜੀ, ਸੂਦ ਜੀ ਤੇ ਅਮਨ ਮੈਡਮ ਸ਼ਾਹਕੋਟ ਤੋਂ, ਪ੍ਰੀਤ ਮੈਡਮ ਜੀ ਤੇ ਆਪਣੇ ਡਾਕਟਰ ਹਰਮੀਤ ਕੌਰ ਜੀ, ਮਦਨ ਲਾਲ ਜੀ, ਗੁਰਮੀਤ ਜੀ, ਗੁਰਜੀਤ ਸਿੰਘ ਜੀ ਤੇ ਪ੍ਰਿੰਸ ਭਾਜੀ ਔਰ ਸਾਡੇ ਹੋਰ ਜਿਹੜੇ ਭਰਾ ਨੇ ਉਹਨਾਂ ਦਾ ਜਿਨ੍ਹਾਂ ਦਾ ਨਾਮ ਨਹੀਂ ਲਿਆ ਗਿਆ ਤੇ ਉਹਨਾਂ ਤੋਂ ਵੀ ਮਾਫੀ ਮੰਗਦਾ ਆ। ਤੇ ਅਸੀਂ ਸਾਰੇ ਜਾਣੇ ਜਿਹੜਾ ਵਰਕ ਕਰਾਂਗੇ ਸ਼ਹਿਰਾਂ ਪਿੰਡਾਂ ਦੇ ਵਿੱਚ ਤੇ ਨਸ਼ਿਆਂ ਦੇ ਖਿਲਾਫ ਜਿਹੜਾ ਉਹ ਲੜਾਂਗੇ।
Open challenge. All problem solution within 21 minute. Moin ji Samrat specialist, ਨੌਕਰੀ ਤੇ ਕਾਰੋਬਾਰ ਦੇ ਵਿੱਚ ਤਰੱਕੀ, ਘਰ ਕਲੇਸ਼, ਸੌਤਨ ਦੁਸ਼ਮਣ ਤੋਂ ਛੁਟਕਾਰਾ, ਪ੍ਰੇਮ ਵਿਆਹ, ਵਿਦੇਸ਼ ਯਾਤਰਾ, ਲక్ష్ਮੀ ਬੰਧਨ, ਲੂਟੋ ਮੈਕਸ ਲਾਟਰੀ, ਮਨਚਾਹਿਆ ਪਿਆਰ, ਵਸ਼ੀਕਰਨ, ਕੀਤਾ ਕਰਾਇਆ, ਜ਼ਮੀਨ ਜਾਇਦਾਦ, ਕੋਰਟ ਕੇਸ, ਮੁਟਕਰਨੀ, ਭਟਕੋ ਚਾਹੇ ਜਿੱਥੇ ਪਰ ਕੰਮ ਹੋਏਗਾ ਇੱਥੇ। ਫੋਨ ਕਰਦਿਆਂ ਹੀ ਜ਼ਿੰਦਗੀ ਸਵਾਰੋ। ਮਿਲੋ ਲੁਧਿਆਣਾ ਦੇ ਵਿੱਚ। Mobile number 9878678660।